ਉਦਘਾਟਨ ਵੀ ਕਰ ਰਹੇ ਹੋ ਅੱਜ, ਕਿੱਥੇ ਸਕੂਲਾਂ ਦੇ, ਕਿਹੜੇ ਕਿਹੜੇ ਸਕੂਲ ਦਾ ਉਦਘਾਟਨ?
ਅੱਜ ਸਭ ਤੋਂ ਪਹਿਲਾਂ ਤੁਹਾਡਾ ਮੈਂ ਧੰਨਵਾਦ ਕਰਦਾ। ਅੱਜ ਪ੍ਰਾਇਮਰੀ ਸਕੂਲ ਪਿੰਡ ਰਾਮਗੜ੍ਹ ਵਿੱਚ ਪਹੁੰਚੇ, ਜਿੱਥੇ ਪੂਰੀ ਪੰਚਾਇਤ ਨੇ, ਸਰਪੰਚ ਸਾਹਿਬ ਨੇ, ਪੂਰੇ ਪਿੰਡ ਵਾਸੀਆਂ ਨੇ ਬਹੁਤ ਹੀ ਮਾਣ ਸਤਿਕਾਰ ਦਿੱਤਾ। ਸੋ ਇਸ ਸਕੂਲ ਦੇ ਮੇਰੇ ਨਾਲ ਬੀ ਪੀ ਓ ਸਾਹਿਬ, ਸਾਡੇ ਸੀਨੀਅਰ ਸਟਾਫ ਸਾਰਾ ਬੈਠਾ, ਜਿਨ੍ਹਾਂ ਨੇ ਮਤਲਬ ਇਸ ਸਕੂਲ ਦੇ ਵਿੱਚ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇਈ ਲੱਖ ਛਿਆਹਠ ਹਜ਼ਾਰ ਜਿਹੜੀ ਗ੍ਰਾਂਟ ਆਈ, ਜਿਹਦੇ ਵਿੱਚ ਰੂਮ ਬਣੇ ਗਏ, ਦਫ਼ਤਰ, ਜਿਹੜਾ ਬੱਚਿਆਂ ਲਈ ਪ੍ਰੋਜੈਕਟਰ, ਪੀਣ ਵਾਲਾ ਪਾਣੀ, ਮਤਲਬ ਇਹ ਸੁਵਿਧਾਵਾਂ ਪੂਰੇ Punjab ਦੇ ਵਿੱਚ ਜਿਹੜੀਆਂ ਦੋ ਹਜ਼ਾਰ ਕਰੋੜ ਤੋਂ ਵੱਧ ਦੀ ਜਿਹੜੀ ਗ੍ਰਾਂਟ ਹੈ ਸਕੂਲਾਂ 'ਚ ਆਈ ਆ। ਸੋ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦੀ ਹਾਂ, ਜਿੱਥੇ ਪੂਰੇ Punjab ਦੇ ਵਿੱਚ ਦੋ ਹਜ਼ਾਰ ਕਰੋੜ ਦੀ ਗ੍ਰਾਂਟ ਆਈ, ਹਲਕਾ ਸਾਹਨੇਵਾਲ ਦੇ ਵਿੱਚ ਵੀ ਕਰੋੜਾਂ ਰੁਪਏ ਦੀ ਜਿਹੜੀ ਗ੍ਰਾਂਟ ਦਿੱਤੀ ਗਈ। ਸੋ ਜਿਸ ਵੀ ਸਕੂਲ 'ਚ ਜਾਂਦੇ ਹਾਂ, ਜਿਵੇਂ ਅੱਜ ਬਹੁਤ ਸਾਰੇ ਸਕੂਲਾਂ 'ਚ ਰਾਮਗੜ੍ਹ, ਕੁਹਾੜਾ, ਉੱਥੇ ਮਤਲਬ ਭਾਗਪੁਰ, ਕਈ ਸਕੂਲਾਂ ਦੇ ਵਿੱਚ ਜਾਣਾ ਜਿੱਥੇ ਕਰੋੜਾਂ ਦੀ ਗ੍ਰਾਂਟ ਲੱਗੀ, ਜਿਵੇਂ ਅੱਜ ਇਸ ਸਕੂਲ ਦੇ ਵਿੱਚ ਤੇਈ ਲੱਖ ਛਿਆਹਠ ਹਜ਼ਾਰ ਹੈ। ਇਸੇ ਤਰ੍ਹਾਂ ਹੀ ਹਰ ਸਕੂਲ ਦੇ ਵਿੱਚ, ਜਿਵੇਂ ਕੁਹਾੜਾ ਪੰਤਾਲੀ ਲੱਖ ਰੁਪਏ ਲੱਗਾ, ਮੈਂ ਸਾਹਨੇਵਾਲ ਗਿਆ ਸੀ, ਉੱਥੇ ਨੱਬੇ ਲੱਖ ਰੁਪਏ ਦੀ ਗ੍ਰਾਂਟ ਲੱਗੀ। ਬਹੁਤ ਜਿਵੇਂ ਰਾਹੋਂ ਰੋਡ 'ਤੇ ਜਿਹੜੇ ਸਾਡੇ ਪਿੰਡ ਪੈਂਦੇ ਆ, ਜਗੀਰਪੁਰ, ਮੱਤੇਵਾੜਾ, ਸਾਰੇ ਉੱਥੇ ਵੀ ਕਰੋੜਾਂ ਰੁਪਏ ਦੀ ਜਿਹੜੀ ਹੈ ਗ੍ਰਾਂਟ ਸਕੂਲਾਂ 'ਚ ਲੱਗੀ। ਇਹ ਤਾਂ ਹੀ ਹੋ ਰਿਹਾ ਕਿਉਂਕਿ ਜਦੋਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਦੇ ਵਿੱਚ ਲੋਕਾਂ ਦੇ ਕੋਲ ਜਾਂਦੇ ਸੀ ਕਿ ਸਾਨੂੰ ਇੱਕ ਮੌਕਾ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ BhagwantMann ਜੀ ਨੂੰ ਦਿਓ, ਅਸੀਂ ਸਰਕਾਰੀ ਹਸਪਤਾਲਾਂ ਦੀ, ਸਰਕਾਰੀ ਸਕੂਲਾਂ 'ਚ ਸੁਧਾਰ ਲਿਆਵਾਂਗੇ। ਸੋ ਪਹਿਲੇ ਦਿਨ ਤੋਂ ਜਦੋਂ ਸਰਕਾਰ ਬਣੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪਹਿਲੇ ਦਿਨ ਤੋਂ ਸਿੱਖਿਆ ਕ੍ਰਾਂਤੀ ਜਿਹੜੀ ਲਹਿਰ ਚਲਾਈ ਗਈ, ਜਿਹਦੇ ਵਿੱਚ ਸਕੂਲਾਂ ਦਾ ਬੱਚਿਆਂ ਦੀ ਐਜੂਕੇਸ਼ਨ ਵਾਸਤੇ, ਬੱਚਿਆਂ ਦੇ ਲਈ ਜਿਹੜਾ ਸੁਧਾਰ ਲਿਆਂਦਾ ਗਿਆ। ਜਦੋਂ ਸਾਡੀ ਸਰਕਾਰ ਨਹੀਂ ਸੀ, ਪੁਰਾਣੀਆਂ ਸਰਕਾਰਾਂ ਦਾ ਬਹੁਤ ਸਾਰੇ ਸਕੂਲਾਂ ਦੀ ਨਾ ਬਾਊਂਡਰੀ ਵਾਲ ਸੀ, ਨਾ ਪੀਣ ਵਾਲਾ ਪਾਣੀ ਸੀ, ਬਹੁਤ ਸਾਰੇ ਨਾ ਕਮਰੇ ਸੀ, ਬੱਚੇ ਥੱਲੇ ਟਾਟਾਂ 'ਤੇ ਬੈਠਦੇ ਸੀ। ਅਤੇ ਬਸ ਅਸੀਂ ਇੱਕ ਠੋਕ ਕੇ ਬੜੀ ਖੁਸ਼ੀ ਨਾਲ ਕਹਿ ਸਕਦੇ ਹਾਂ, ਮਾਣ ਨਾਲ, ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਉਣ ਦੇ ਉੱਤੇ ਬੱਚਿਆਂ ਨੂੰ ਲੈਬ, ਲਾਇਬ੍ਰੇਰੀਆਂ, ਪ੍ਰੋਜੈਕਟਰ, ਰੂਮ, ਬੈਠਣ ਨੂੰ ਡੈਸਕ, ਹਰ ਉਹ ਸੁਵਿਧਾਵਾਂ ਦਿੱਤੀ ਜਾ ਸਕਦੀ ਹੈ ਜਿੱਥੇ ਬੱਚਿਆਂ ਦੇ ਸੁਪਨੇ ਸਾਕਾਰ ਹੋ ਸਕਣ। ਸੋ ਅਸੀਂ ਹਜੇ ਰੁਕੇ ਨਹੀਂ ਹਾਂ, ਹਜੇ ਬਹੁਤ ਕੁਛ ਕਰਾਂਗੇ। ਸੋ Punjab ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ। ਜਿਸ ਤਰ੍ਹਾਂ ਅਸੀਂ ਚੱਲ ਰਹੇ ਹਾਂ, ਇਸੇ ਤੋਂ ਇਸ ਤੋਂ ਹੋਰ ਵੱਧ ਜਿਹੜਾ ਬੱਚਿਆਂ ਦੀ ਐਜੂਕੇਸ਼ਨ ਹੋਰ ਉੱਪਰ ਲੈ ਕੇ ਜਾਵਾਂਗੇ।
ਜੀ, ਕਿੰਨੇ ਸਕੂਲਾਂ ਦਾ ਆਇਆ?
ਅੱਜ ਛੇ ਸਕੂਲਾਂ ਦੇ ਵਿੱਚ ਜਿਹੜੇ ਅੱਜ ਦਾ ਦਿਨ ਉਦਘਾਟਨ ਕਰਾਂਗੇ। ਸੋ ਹਰ ਰੋਜ਼ ਉਦਘਾਟਨ ਹੋ ਰਿਹਾ। ਮਤਲਬ ਟੋਟਲ ਹਲਕੇ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਰੋੜਾਂ ਦੀ ਗ੍ਰਾਂਟ ਜਿਹੜੀ ਆ ਹਲਕਾ ਸਾਹਨੇਵਾਲ 'ਚ ਆਈ ਆ। ਸੋ ਹਰ ਸਕੂਲ ਦੇ ਵਿੱਚ ਰੂਮ ਬਣ ਕੇ ਤਿਆਰ ਹੋਵੇ, ਪੀਣ ਵਾਲਾ ਪਾਣੀ, ਟੋਇਲਟ ਬਲਾਕ, ਪ੍ਰੋਜੈਕਟਰ, ਬੈਠਣ ਲਈ ਡੈਸਕ, ਮਤਲਬ ਲੈਬ, ਲਾਇਬ੍ਰੇਰੀ, ਹਰ ਚੀਜ਼ ਜਿਹੜੀ ਹੈ ਸਕੂਲਾਂ 'ਚ ਜਿਹੜੀ ਹੈ ਸੁਵਿਧਾ ਦਿੱਤੀ ਜਾ ਰਹੀ ਹੈ। ਧੰਨਵਾਦ।
ਜੀ, ਮੈਂ ਸੁਪਨਦੀਪ ਕੌਰ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਰਾਮਗੜ੍ਹ, ਮੰਗੜ ਤਿੰਨ, ਲੁਧਿਆਣਾ। ਮੈਂ ਬਹੁਤ ਹੀ ਧੰਨਵਾਦੀ ਹੈਗੀ ਹਾਂ। ਅੱਜ ਸਿੱਖਿਆ ਕ੍ਰਾਂਤੀ ਦੇ ਅਧੀਨ ਸਾਡੇ ਸਕੂਲ ਦੇ ਵਿੱਚ ਤਿੰਨ ਕਮਰਿਆਂ ਦਾ ਉਦਘਾਟਨ ਹੈਗਾ ਅਤੇ ਇੱਕ ਲੜਕੀਆਂ ਦੇ ਵਾਸ਼ਰੂਮ ਦਾ ਉਦਘਾਟਨ ਆ, ਜਿਸ ਲਈ ਜਿਸ ਦੇ ਲਈ ਮੈਂ ਤਹਿ ਦਿਲੋਂ Punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਨਾਲ ਹੀ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈਗੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਬਹੁਤ ਉੱਚਾ ਚੁੱਕਣ ਦੇ ਵਿੱਚ ਆਪਦਾ ਪੂਰਾ ਯੋਗਦਾਨ ਦਿੱਤਾ।
ਮੈਂ ਰਿਤੂ ਰਾਣੀ, ਹੈਡਮਿਸਟਰਸ, ਸਰਕਾਰੀ ਹਾਈ ਸਕੂਲ ਭਾਗਪੁਰ। ਅੱਜ ਸਾਡੇ ਸਕੂਲ ਵਿੱਚ ਬਹੁਤ ਭਾਗਾਂ ਭਰਿਆ ਦਿਨ ਹੈ ਕਿ ਅੱਜ ਸਾਡੇ ਸਕੂਲ ਵਿੱਚ ਮ- ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ Punjab, ਸਾਡੇ ਸਕੂਲ ਵਿੱਚ ਆ ਰਹੇ ਨੇ। ਅੱਜ ਸਾਡੇ ਸਕੂਲ ਦੇ ਵਿੱਚ ਚਾਰ ਦੀਵਾਰੀ ਦਾ ਉਦਘਾਟਨ ਹੋਣ ਜਾ ਰਿਹਾ ਹੈ। ਜਦੋਂ ਵੀ ਕੋਈ ਪੇਰੈਂਟ ਸਾਡੇ ਕੋਲੇ ਛੇਵੀਂ ਜਮਾਤ ਵਿੱਚ ਬੱਚੇ ਨੂੰ ਛੱਡ ਕੇ ਜਾਂਦਾ ਹੈ, ਤਾਂ ਸਾਡੀ ਉਸ ਦੀ ਡਿਊਟੀ ਬਣ ਜਾਂਦੀ ਹੈ ਕਿ ਅਸੀਂ ਉਸ ਦੀਆਂ ਇੱਕ ਚੰਗੇ ਨਾ- ਨਾਗਰਿਕ ਦੇ ਬਣਾਉਣ ਦੇ ਨਾਲ ਨਾਲ ਉਹਨੂੰ ਇੱਕ ਚੰਗੀ ਸਿੱਖਿਆ ਦੇਣ ਦੇ ਨਾਲ ਨਾਲ ਅਸੀਂ ਉਹਨੂੰ ਸਾਰੀਆਂ ਸਹੂਲਤਾਂ ਦਈਏ ਜੋ ਕਿ ਇੱਕ ਚੰਗੇ ਪ੍ਰਾਈਵੇਟ ਸਕੂਲ ਦੇ ਵਿੱਚ ਮਿਲਦੀਆਂ ਹਨ। ਅਤੇ ਇਹ ਇਸ ਸਾਡੀ ਸੋਚ ਨੂੰ ਉਦੋਂ ਬੂਰ ਪੈਂਦਾ ਹੈ ਜਦੋਂ Punjab ਸਰਕਾਰ ਸਾਡੀ ਨਿੱਕੇ ਜਿਹੇ ਸਾਡੀ ਡਿਮਾਂਡ 'ਤੇ ਸਾਨੂੰ ਕੋਈ ਵੀ ਗ੍ਰਾਂਟ ਜਾਰੀ ਕਰਦੀ ਹੈ। ਮੇਰੇ ਸਕੂਲ ਦੇ ਵਿੱਚ ਸਾਰਾ ਇਨਫਰਾਸਟਰਕਚਰ ਬਹੁਤ ਵਧੀਆ ਸੀ, ਬਟ ਸਾਨੂੰ ਇੱਕ ਚਾਰ ਦੀਵਾਰੀ ਦੀ ਕਮੀ ਮਹਿਸੂਸ ਹੋ ਰਹੀ ਸੀ, ਜਿਸ ਨਾਲ ਸੇਫਟੀ ਦਾ ਵੀ ਥੋੜ੍ਹਾ ਜਿਹਾ ਇਸ਼ੂ ਸੀ, ਅਤੇ Punjab ਸਰਕਾਰ ਨੇ ਸਾਡੀ ਇੱਕ ਛੋਟੀ ਜਿਹੀ ਡਿਮਾਂਡ 'ਤੇ ਸਕੂਲ ਨੂੰ ਸੱਠ ਮੀਟਰ ਦੀਵਾਰ ਲਈ ਗ੍ਰਾਂਟ ਦਿੱਤੀ, ਜਿਸ ਨਾਲ ਕਿ ਸਾਡੀ ਦੀਵਾਰ ਬਹੁਤ ਸੋਹਣੀ ਬਣ ਚੁੱਕੀ ਹੈ। ਇਸ ਨਾਲ ਸਕੂਲ ਦਾ ਇਨਫਰਾਸਟਰਕਚਰ 'ਚ ਵੀ ਬਹੁਤ ਇਸ ਦੀ ਵਾਧਾ ਹੋਇਆ ਹੈ ਅਤੇ ਇਸ ਦੀ ਸੇਫਟੀ ਬਣੀ ਹੋਈ ਹੈ। ਇਸ ਲਈ ਮੈਂ Punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਹੀ ਸਾਨੂੰ ਇਸ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣਗੇ ਅਤੇ ਅਸੀਂ ਵੀ ਮਾਣ ਨਾਲ ਇਹ ਕੰਮ ਕਰਦੇ ਰਹਾਂਗੇ। ਧੰਨਵਾਦ।
ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਡੇ ਮੈਂ ਸਰਕਾਰੀ ਹਾਈ ਸਕੂਲ ਵਿੱਚ ਪੜ੍ਹਦੀ ਹਾਂ। ਸਾਡੇ ਸਕੂਲ ਵਿੱਚ ਨਵੀਂ ਚਾਰ ਦੀਵਾਰੀ ਬਣੀ ਹੈ। ਇਸ ਕਰਕੇ ਮੈਂ Punjab ਸਰਕਾਰ ਦੀ ਧੰਨਵਾਦੀ ਹਾਂ।
ਮੇਰਾ ਨਾਮ ਰੂਪੀ ਖਾਤੂਨ ਹੈ। ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਹਾਈ ਸਕੂਲ ਵਿੱਚ ਪੜ੍ਹਦੀ ਹਾਂ। ਸਾਡੇ ਸਕੂਲ ਵਿੱਚ ਨਵੀਂ ਚਾਰ ਦੀਵਾਰੀ ਬਣੀ ਹੈ। ਇਸ ਕਰਕੇ ਮੈਂ Punjab ਸਰਕਾਰ ਦਾ ਧੰਨਵਾਦ ਕਰਦੀ ਹਾਂ।
ਮੇਰਾ ਨਾਂ ਇੰਦਰਜੀਤ ਸਿੰਘ ਹੈ। ਮੈਂ ਸਰਕਾਰੀ ਹਾਈ ਸਕੂਲ ਭਾਗਪੁਰ ਵਿੱਚ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ। ਸਾਡੇ ਸਕੂਲ ਵਿੱਚ ਨਵੀਂ ਚਾਰ ਦੀਵਾਰੀ ਬਣੀ ਹੈ। ਇਸ ਕਰਕੇ ਮੈਂ Punjab ਸਰਕਾਰ ਦਾ ਧੰਨਵਾਦ ਕਰਦਾ ਹਾਂ।